ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਹਿਊਮਨ ਰਾਈਟ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਪਟਿਆਲਾ ਵਿਖੇ ਸਮਾਗਮ ਆਯੋਜਿਤ ਕੀਤਾ ਗਿਆ। ਅੰਤਰਰਾਸ਼ਟਰੀ ਮਹਿਲਾ ਦਿਵਸ ਮੌਕੇ ਹਿਊਮਨ ਰਾਈਟ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਸੰਸਥਾ ਅਧੀਨ ਸਕੱਤਰ ਸਰਦਾਰ ਸੁਖਚੈਨ ਸਿੰਘ ਜੈਲਦਾਰ ਕੋਟਲੀ ਦੀ ਅਗਵਾਈ ਹੇਠ ਸਥਾਨਕ ਨਾਰਥ ਕਲਚਰ ਜ਼ੋਨ ਆਡੀਟੋਰੀਅਮ ਵਿਖੇ ਕਰਵਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ madam Avneet Kaur Walia, registrar, Rajiv Gandhi national university Punjab ਖਾਸ ਤੌਰ ਤੇ ਪੁੱਜੇ। ਇਸ ਮੌਕੇ ਸਟੇਜ ਤੇ ਸਕੂਲੀ ਬੱਚਿਆਂ ਵੱਲੋਂ ਨੁੱਕੜ ਨਾਟਕ, ਗਿੱਧਾ, ਭੰਗੜਾ ਅਤੇ ਖਾਲਸਾਈ ਫੌਜਾਂ ਵੱਲੋਂ ਗੱਤਕਾ ਖੇਡ ਸਭ ਦਾ ਮਨ ਮੋਹ ਲਿਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਵਿਸ਼ੇਸ਼ report.
Is treated with respect, protected from harm, and given the freedom to thrive. Together we commit to building a future, to speak, and to make a difference. Thank you. May our collective commitment drive change and empower women everywhere. Thank you.
Thank you madam, ਬਹੁਤ ਬਹੁਤ ਧੰਨਵਾਦ।
Women's Day ਦੇ ਦਿਨ ਮੈਂ ਅ, ਜਿਹੜੀ Human Rights Council of India ਹੈ, ਉਹਦਾ ਧੰਨਵਾਦ ਕਰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਕੁੜੀਆਂ ਨੂੰ ਕਿਸੇ ਤੋਂ ਘੱਟ ਨਾ ਸਮਝੋ। ਬੇਟੀ ਪੜ੍ਹਾਓ, ਬੇਟੀ ਬਚਾਓ ਤੇ ਨਾਲ ਮੁੰਡਿਆਂ ਨੂੰ ਵੀ ਪੜ੍ਹਾਓ ਤੇ ਮੁੰਡਿਆਂ ਨੂੰ ਵੀ ਬਚਾਓ। Thank you.
International women's day ਦੇਖੋ ਸਾਡੀ ਕੌਂਸਲ ਵੱਲੋਂ ਮਨਾਇਆ ਜਾ ਰਿਹਾ, ਤਾਂ ਅਸੀਂ ਇਹਨੂੰ ਇਸ ਕਰਕੇ ਅੱਗੇ ਲੈ ਕੇ ਆ ਰਹੇ ਹਾਂ ਵੀ ਅੱਜ ਕੱਲ੍ਹ ਜਿਹੜੀਆਂ ਔਰਤਾਂ ਨੇ ਜਾਂ ਵੂਮੈਨਸ ਨੇ, ਉਹ ਕਿਸੇ ਗੱਲੋਂ ਵੀ ਘੱਟ ਨਹੀਂ ਹਨ, ਬਹੁਤ ਅੱਗੇ ਜਾ ਸਕਦੀਆਂ ਨੇ ਕਿਸੇ ਗੱਲੋਂ। ਮੈਂ ਮੈਂ ਤਾਂ ਇਹ ਗੱਲ ਤੇ ਨਾਲ ਸਹਿਮਤ ਹਾਂ ਕਿਉਂਕਿ ਮੇਰੇ ਕੋਲ ਦੋ ਡਾਟਰਸ ਨੇ। ਮੈਂ ਚਾਹੁੰਦਾ ਵੀ ਇੱਕ ਦਿਨ ਦੁਨੀਆ ਉਹਨਾਂ ਨੂੰ ਸਲੂਟ ਕਰੇ ਤੇ ਇਸ ਉਪਰਾਲੇ ਦੇ ਨਾਲ ਮੈਂ ਵੱਧ ਚੜ੍ਹ ਕੇ ਉਹਨਾਂ ਡਾਟਰਸ ਨੂੰ ਪ੍ਰਮੋਟ ਕਰਨ ਦੀ ਉਹ ਕਰ ਰਿਹਾ ਵੀ Women's Day is very great day.
ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਇੱਕ ਲੁਧਿਆਣੇ ਇੱਕ ਬੜਾ ਬਿਜ਼ਨਸਮੈਨ ਹੈਗਾ, ਚਾਰ ਚਾਰ ਕਰੋੜ ਕਹਿੰਦਾ ਬੇਟੀ ਦੇ ਵਿਆਹ ਤੇ ਲਾਇਆ, ਕੋਈ ਇਹੋ ਜਿਹੀ ਅਫਵਾਹ ਨਹੀਂ ਉਹਦੀ ਬੇਟੀ ਵੱਲੋਂ ਜੋ ਕੀਤਾ ਉਹ ਗਲਤ ਕੀਤਾ ਗਿਆ।
ਦੇਖੋ, ਇਹ ਆਪੋ ਆਪੇ ਇਹਦੇ ਲਈ ਆਪਾਂ ਕਿਸੇ ਦੇ ਪਰਸਨਲ ਲਈ ਕੁਛ ਨਹੀਂ ਕਹਿ ਸਕਦੇ, ਇਹ ਅਗਲੇ ਦੀ ਆਪੋ ਆਪਣੀ ਥਿੰਕਿੰਗ ਆ। ਬਟ ਕੋਈ ਦਹੇਜ ਦੂਜ ਇਸ ਚੀਜ਼ ਦੇ ਮੈਂ ਟੋਟਲੀ ਖਿਲਾਫ ਹਾਂ, ਕਿਉਂਕਿ ਬੇਟੀ ਨੂੰ ਇੱਕ ਆਪਣੇ ਆਪ ਹੀ ਇੰਨਾ ਉੱਪਰਲੇ ਲੈਵਲ 'ਤੇ ਉਸਨੂੰ ਪਹੁ- ਪਹੁੰਚ ਪਹੁੰਚਾ ਦੇਣਾ ਚਾਹੀਦਾ, ਯਾਨੀ ਕਿ ਪਬਲਿਕ ਦੀ ਹੈਲਪ ਦੇ ਨਾਲ ਵੀ ਬੇਟੀ ਨੂੰ ਦੁਨੀਆ ਸਲੂਟ ਕਰੇ।
ਜਿਸ ਤਰ੍ਹਾਂ ਕਿ ਪੰਜਾਬ ਦੇ ਵਿੱਚ ਛੇਵਾਂ ਦਰਿਆ ਨਸ਼ਿਆਂ ਨੂੰ ਲੱਗ ਰਿਹਾ, ਇਹਦੇ ਬਾਰੇ ਤੁਸੀਂ ਕੀ ਵਿਚਾਰ ਦੋ?
ਇਹ ਤਾਂ ਜੀ ਇਹਦੇ ਬਾਰੇ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਇੰਨਾ ਜ਼ਿਆਦਾ ਨਸ਼ਾ ਫੈਲ ਚੁੱਕਿਆ ਵੀ ਇਹਦੇ ਲਈ ਦਿਨ ਦੁੱਗਣੀ, ਯਾਨੀ ਕਿ ਹਰ ਰੋਜ਼ ਕੋਈ ਨਾ ਕੋਈ ਉਪਰਾਲੇ, ਛੋਟੇ ਛੋਟੇ ਉਪਰਾਲੇ ਕੀਤੇ ਜਾਣ ਤਾਂ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਅੱਗੇ ਕੋਈ ਸੇਧ ਮਿਲੇਗੀ। ਨਹੀਂ ਇਹ ਤਾਂ ਨਸ਼ਿਆਂ ਦਾ ਤਾਂ ਇੱਕ ਖੂਹ ਵਗ ਪਿਆ ਜਿਹਦੇ ਵਿੱਚ ਸਾਰਾ ਯੂਥ ਹੈ ਉਹ ਗਰਕ ਹੁੰਦਾ ਜਾ ਰਿਹਾ।
ਜਿਵੇਂ ਕਿ ਛੋਟੇ ਛੋਟੇ ਘਰਾਂ ਤੇ ਬੁਲਡੋਜ਼ਰ ਚਲਾ ਤੇ ਵੱਡੇ ਮਗਰਮੱਛ ਨੂੰ ਤੱਕ ਕਹਿਤਾ ਸਰ।
ਇਹ ਦੇਖੋ, ਸਕਰਾ ਸਰਕਾਰ ਨੂੰ ਵੱਧੋ ਵੱਧ ਉਪਰਾਲੇ ਕਰਨੇ ਚਾਹੀਦੇ ਨੇ। ਮੈਂ ਕਹਿੰਦਾ ਵੀ ਇਸ ਦੇ ਵਿੱਚ ਯਾਨੀ ਕਿ ਫੈਲਾਉਣ ਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਵੀ ਫੇਲੀਅਰ ਹੋ ਰਹੀ ਹੈ, ਯਾਨੀ ਕਿ ਵੀ ਫੈਲ ਫੈਲਣਾ ਨਹੀਂ ਚਾਹੀਦਾ ਹੈਗਾ ਇਹ ਆਪਣਾ ਜੋ ਵੀ ਨਸ਼ਿਆਂ ਦਾ ਜਿਹੜਾ ਇਹਨੂੰ ਕੰਟਰੋਲ ਕੀਤਾ ਜਾ ਸਕੇ, ਜੋ ਵੀ ਹੈ ਵੀ ਇਹਨੂੰ ਕਿਸੇ ਤਰੀਕੇ ਕੋਈ ਸਾਰੇ ਸੂਝਵਾਨ ਜੋ ਸੀਨੀਅਰਸ ਨੇ ਉਹ ਕੋਈ ਨਾ ਕੋਈ ਇੱਦਾਂ ਦਾ ਉਪਰਾਲਾ ਕਰਨ ਵੀ ਨਸ਼ਿਆਂ 'ਤੇ ਟੋਟਲੀ ਕੰਟਰੋਲ ਕੀਤਾ ਜਾਵੇ।
ਇਹ ਦਾ Human Right Councillor of India ਦੇ ਵੱਲੋਂ ਅੱਜ ਇੰਟਰਨੈਸ਼ਨਲ ਵੂਮੈਨ ਡੇ ਮਨਾਇਆ ਗਿਆ ਔਰ ਮੈਂ ਦੱਸ ਦੇਵਾਂ ਕਿ ਇਹ ਇੱਕ ਦਿਨ ਨਹੀਂ ਹੈਗਾ, ਇਹ ਤਾਂ ਐਵਰੀ ਡੇ ਵੂਮੈਨ ਡੇ ਹੈਗਾ। ਔਰ ਅੱਜ ਜਿਹੜੀ ਦਾ Human Right Councillor of India ਦੀ ਟੀਮਾਂ ਇਕੱਠੀਆਂ ਹੋਈਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਗਲਤ ਕੰਮਾਂ ਨੂੰ ਬੜਾਵਾ ਦਿਆ ਜਾ ਰਿਹਾ ਤੇ ਉਹਨੂੰ ਨਕੇਲ ਪਾਉਣ ਦੇ ਲਈ ਅੱਜ ਜਿਹੜਾ Human Right Council of India ਇੱਕ ਸਾਹਮਣੇ ਉੱਭਰ ਕੇ ਆਏ ਨੇ ਕਿ ਹਰੇਕ ਦੀ ਮਦਦ ਜਿਹੜੀ ਹੈਗੀ ਆ ਉਹ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਚੋਰੀ ਠੱਗੀ ਤੋਂ ਕੀਤੀ ਜਾਵੇ ਤੇ ਪੂਰੇ ਜਿਹੜੇ ਇਲਾਕੇ ਨੇ ਤਪਾਏ ਹੋਏ ਨੇ, ਕਈ ਨਸ਼ਿਆਂ ਨੇ, ਕਈ ਬਰਬਾਦੀ ਨੇ ਜਾਂ ਕਾਸੇ ਨੇ, ਉਹਨਾਂ ਨੂੰ ਅਸੀਂ ਸਾਰੇ ਜਣੇ Human Right Councillor of India ਦੇ ਦੁਆਰਾ ਏਜੰਡੇ ਦੇ ਨੀਚੇ ਉਹਨੂੰ ਲੈ ਕੇ ਆਈਏ ਤੇ ਉਹਨਾਂ ਨੂੰ ਨਿਪਟਾਰਾ ਦਵਾਈਏ ਤੇ ਉਹਨਾਂ ਨੂੰ ਸ਼ਾਂਤੀਆਂ ਦਵਾਈਏ।
ਨਾ ਕਿਤੇ ਨਾ ਕਿਤੇ ਆਪਾਂ ਜੇ ਗੱਲਬਾਤ ਕਰੀਏ, ਬੇਟੀ ਪੜਾਓ ਤੇ ਬੇਟੀ ਪੜਾਓ ਜੋ ਨਾਰਾ ਤਾਂ ਖੋਖਲਾ ਹੀ ਰਹਿ ਗਿਆ।
ਨਹੀਂ ਦੇਖੋ, ਖੋਖਲਾ ਨਹੀਂ ਹੈਗਾ। ਜਿਹੜੇ ਲੋਕ ਅੱਜ ਦੇਖੋ, ਤੁਸੀਂ ਮੈਨੂੰ ਇੱਕ ਇੱਦਾਂ ਦਾ ਕੰਮ ਦੱਸ ਦਿਓ ਜਿਹੜਾ ਨਾਰੀ ਤੋਂ ਬਿਨਾਂ ਹੁੰਦਾ ਹੋਵੇ। ਘਰ ਦੇ ਵਿੱਚ ਨਹਾਉਣ ਤੋਂ ਲੈ ਕੇ ਖਾਣ ਤੱਕ ਸਾਰੇ ਕੰਮ ਜਦੋਂ ਨਾਰੀ ਨੇ ਕਰਨੇ ਨੇ ਤਾਂ ਫਿਰ ਸਾਡਾ ਫਰਜ਼ ਬਣਦਾ ਕਿ ਨਾਰੀ ਦੀ ਅਕਲੀ ਹੋਈ ਹੈ, ਕੋਈ ਬੇਗਾਨੀ ਨਹੀਂ ਹੈ, ਉਹ ਸਾਡੇ ਲਈ ਬਣਾਈ ਆ ਪਰਮੇਸ਼ਵਰ ਨੇ। ਜੇ ਸਾਡੇ ਲਈ ਬਣਾਈ ਆ ਤਾਂ ਫਿਰ ਉਹਨੂੰ ਮਾਣ ਤੇ ਸਨਮਾਨ ਸਾਡਾ ਦੇਣਾ ਬਣਦਾ ਹੈ ਜੀ।
ਤੁਸੀਂ ਲਾਸਟ ਵਿੱਚ ਆਉਣ ਵਾਲੀ ਸੰਤਾਂ ਨੂੰ ਕੀ ਸਪੀਚ ਦਿਓਗੇ?
ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦਾ ਕਿ ਜੋ ਵੀ ਤੁਹਾਡੇ ਘਰ ਦੇ ਵਿੱਚ ਬੇਟੀਆਂ ਨੇ ਉਹਨਾਂ ਨੂੰ ਅੱਛਾ ਪੜ੍ਹਾਓ ਤੇ ਅੱਛਾ ਲਿਖਾਓ। ਅੱਜ ਕੱਲ੍ਹ ਬੇਟੀਆਂ ਬੇਟਿਆਂ ਤੋਂ ਘੱਟ ਨਹੀਂ ਹੈ, ਪਰ ਮੈਂ ਬੇਟਿਆਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ ਤੇ ਬੇਟਿਆਂ ਦਾ ਵੀ ਕੋਈ ਘੱਟ ਸਨਮਾਨ ਨਹੀਂ ਹੈ, ਕਿਉਂਕਿ ਘਰ ਦੇ ਖਰਚੇ ਜਿਹੜੇ ਮੇਨਟੇਨ ਕਰਨੇ ਹੁੰਦੇ ਨੇ ਉਹ ਬੇਟਿਆਂ ਨੇ ਹੀ ਕਰਨੇ ਹੁੰਦੇ ਨੇ। ਘਰ ਨੂੰ ਸੰਭਾਲਣਾ ਜਿਹੜਾ ਹੁੰਦਾ ਉਹ ਲੇਡੀਜ਼ ਨੇ ਹੁੰਦਾ। ਸੋ ਦੋਨਾਂ ਦੀ ਜਿਹੜੀ ਜੀਵਨ ਲਾਈਫ ਦੇ ਵਿੱਚ ਬਣੀ ਹੋਈ ਹੈ, ਇਹ ਦੋਨਾਂ ਦੀ ਰਾਮਲੀਲਾ ਇਕੱਠੀ ਚੱਲਦੀ ਹੈ ਜੀ।